ਪਿੰਡ ਨਵਾਂਸ਼ਾਲਾ ਦੇ 26 ਸਾਲਾ ਨੌਜਵਾਨ ਦੀ ਅਮਰੀਕਾ 'ਚ ਹਾਦਸੇ ਦੌਰਾਨ ਮੌਤ ਹੋ ਗਈ। ਲਵਪ੍ਰੀਤ ਸਿੰਘ ਨਾਂ ਦਾ ਇਹ ਨੌਜਵਾਨ 7 ਸਾਲ ਪਹਿਲਾਂ ਰੋਜ਼ੀ ਰੋਟੀ ਦੀ ਭਾਲ 'ਚ ਅਮਰੀਕਾ ਦੇ ਸ਼ਹਿਰ ਕੈਲੀਫੋਰਨੀਆ ਗਿਆ ਸੀ। 2 ਦਿਨ ਪਹਿਲਾਂ ਉਹ ਆਪਣੇ ਦੋਸਤਾਂ ਨਾਲ ਕਾਰ 'ਚ ਸਵਾਰ ਹੋ ਕੇ ਪੀਆਰ ਦੇ ਕਾਗਜ਼ ਲੈਣ ਜਾ ਰਿਹਾ ਸੀ ਤਾਂ ਤਿੰਨੇ ਕੈਲੀਫੋਰਨੀਆ ਵੱਲ ਜਾ ਰਹੇ ਸੀ ਕਿ ਲਾਸ ਏਂਜਲਸ ਨੇੜੇ ਪਹਾੜੀ ਇਲਾਕੇ 'ਚ ਪੁੱਜਣ ਤੇ ਉਹਨਾਂ ਦੀ ਕਾਰ ਦਾ ਸੰਤੁਲਨ ਵਿਗੜਨ ਕਾਰਨ ਡੂੰਘੀ ਖੱਡ 'ਚ ਡਿੱਗ ਗਈ। ਹਾਦਸੇ 'ਚ ਲਵਪ੍ਰੀਤ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਦਕਿ ਸੁਨੀਲ ਦੀਆਂ ਲੱਤਾਂ 'ਚ ਸੱਟਾਂ ਲੱਗੀਆਂ। ਹਾਲਾਂਕਿ ਵਿਸ਼ਾਲ ਵਾਲ-ਵਾਲ ਬਚ ਗਿਆ। ਵਿਸ਼ਾਲ ਨੇ ਪੁਲਿਸ ਨੂੰ ਫੋਨ 'ਤੇ ਹਾਦਸੇ ਦੀ ਜਾਣਕਾਰੀ ਦਿੱਤੀ। ਇਸ ਤੋਂ ਬਾਅਦ ਮੌਕੇ ਤੇ ਪੁੱਜੀ ਪੁਲਿਸ ਨੇ ਸਾਰਿਆਂ ਨੂੰ ਕਾਰ 'ਚੋਂ ਬਾਹਰ ਕੱਢਿਆ। ਲਵਪ੍ਰੀਤ ਨੂੰ ਨੇੜਲੇ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਮੌਤ ਹੋ ਗਈ।
ਮੇਰਾ ਨਾਂ ਰਮਨ ਆ। ਮੇਰੇ ਭਰਾ ਦਾ ਨਾਂ ਲਵਪ੍ਰੀਤ ਸਿੰਘ, ਜੋ ਕਿ ਅਮਰੀਕਾ ਗਿਆ ਸੀ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਅੱਜ ਤੋਂ 7 ਸਾਲ ਪਹਿਲਾਂ। 3 ਦਿਨ ਪਹਿਲਾਂ ਉਹਦਾ ਕੈਲੀਫੋਰਨੀਆ ਐਲਏ ਵਿੱਚ ਐਕਸੀਡੈਂਟ ਹੋਇਆ, ਜਿਹਦੇ ਕਰਕੇ ਉਹਦੀ ਡੈਥ ਹੋ ਗਈ। ਉਹ ਕ੍ਰਿਟੀਕਲ ਸਿਚੁਏਸ਼ਨ ਸੀਗੀ ਉਹਦੀ, ਉਹਦਾ ਸਾਰਾ ਪਾਟ ਗਿਆ ਸੀਗਾ ਅੰਦਰ। ਕੱਲ੍ਹ ਰਾਤ ਡਾਕਟਰਾਂ ਨੇ ਉਹਨੂੰ ਡੈਥ ਕਰਾਰ ਦੇ ਦਿੱਤਾ।
ਕਿੰਨਾ ਚਿਰ ਪਹਿਲਾਂ ਗਏ, ਕਿੰਨਾ ਚਿਰ ਉੱਥੇ ਕਰਦੇ ਰਹੇ ਕੰਮ?
7 ਸਾਲ ਹੋ ਗਏ ਉਹਨੂੰ ਗਏ ਨੂੰ, 7 ਸਾਲ ਟਰਾਲਾ ਚਲਾਉਂਦਾ ਸੀਗਾ ਉੱਥੇ।
ਪੀਆਰ ਸੀਗਾ ਉੱਥੇ ਜਾਂ?
ਨਹੀਂ, ਸਿਟੀਜ਼ਨ ਸੀਗਾ।
ਐਲਏ ਕੀ ਕਰਨ ਗਿਆ ਸੀਗਾ?
ਨਿਊਯਾਰਕ ਗਿਆ ਸੀਗਾ ਆਪਣੇ ਪੇਪਰਾਂ ਦੇ ਚੱਕਰ 'ਚ। ਐਲਏ ਉਤਰਿਆ ਸੀਗਾ ਏਅਰਪੋਰਟ 'ਤੇ, ਆਪਣੇ ਦੋਸਤਾਂ ਨੂੰ ਫੋਨ ਕਰਕੇ ਕਹਿੰਦਾ ਮੈਨੂੰ ਲੈ ਜਾਓ ਆਣ ਕੇ ਇੱਥੋਂ। ਉਹ ਲੈਣ ਗਏ ਉਹਨੂੰ, ਉੱਥੇ ਰਸਤੇ 'ਚ ਬੱਦਲ ਪੈਣ ਡਿਆ ਸੀ, ਉਹਦੀ ਗੱਡੀ ਸਲਿੱਪ ਹੋ ਕੇ ਖਾਈ 'ਚ ਡਿੱਗ ਗਈ, ਜ਼ੋਰ ਨਾਲ ਵੱਜਾ, ਉਹਦੀ ਆਹ ਸਾਰੀ ਚੀਜ਼ ਪਾੜ ਗਈ ਥਾਂ 'ਤੇ, ਡੈਥ ਹੋ ਗਈ।
ਨਾਲ ਦੋਸਤ ਵੀ ਹੈਗੇ ਸੀ?
ਉਹਦੇ ਨਾਲ ਦੋ ਦੋਸਤ ਸੀਗੇ, ਇੱਕ ਦੀ ਲੱਤ ਫ੍ਰੈਕਚਰ ਹੋਈ ਸੀਗੀ, ਇੱਕ ਬਿਲਕੁਲ ਠੀਕ ਨਿਕਲਿਆ।
ਕਾਹਦੇ ਪੇਪਰ ਵਾਸਤੇ ਗਿਆ ਸੀਗਾ?
ਆਪਣੇ ਪੀਆਰ ਦੇ ਪੇਪਰ ਵਾਸਤੇ ਗਿਆ ਸੀਗਾ ਉੱਥੇ ਵਕੀਲ ਨੂੰ ਮਿਲਣ। ਪਰ ਅਗਲੇ ਸਾਲ ਉਹਨੇ ਪੱਕਾ ਹੋ ਜਾਣਾ ਸੀਗਾ, ਵਾਪਸ ਆ ਜਾਣਾ ਸੀਗਾ ਉਹਨੇ ਅਗਲੇ ਸਾਲ।
ਕਿੰਨੇ ਚਿਰ ਬਾਅਦ ਪੱਕਾ ਹੋ ਜਾਣਾ ਇਹਨੇ?
ਮੈਨੂੰ ਫੋਨ ਕਰਕੇ ਕਹਿੰਦਾ ਸੀਗਾ ਮੈਂ ਤੇਰੇ ਕੋਲ ਆ ਜਾਣਾ, ਕਹਿੰਦਾ ਇੱਕ ਸਾਲ ਦੇ ਵਿੱਚ ਵਿੱਚ ਹੀ।
ਪਿੱਛੇ ਪਰਿਵਾਰ 'ਚ ਕੌਣ ਕੌਣ ਹੈ ਜਿਹਨਾਂ ਨਾਲ?
ਪਰਿਵਾਰ ਦੇ ਵਿੱਚ ਮੇਰੇ ਫਾਦਰ ਸਾਹਿਬ, ਮੈਂ, ਮੇਰੀ ਮਦਰ, ਸਿਸਟਰ ਹੈ ਮੇਰੀ, ਮੇਰੀ ਵਾਈਫ ਨੇ।
ਮੈਰਿਡ ਸੀਗੇ ਜਾਂ ਅਨਮੈਰਿਡ?
ਅਨਮੈਰਿਡ ਸੀਗਾ ਜੇ, 26 ਸਾਲਾਂ ਦਾ ਸੀਗਾ ਉਹ।
ਤੁਹਾਨੂੰ ਕਿੱਦਾਂ ਪਤਾ ਲੱਗਾ ਫਿਰ?
ਮੈਂ ਇਟਲੀ ਰਹਿੰਦਾ, ਮੈਨੂੰ ਮੇਰੇ ਚਾਚੇ ਦੇ ਮੁੰਡੇ ਦਾ ਫੋਨ ਆਇਆ 2 ਦਿਨ ਪਹਿਲਾਂ, ਮੈਨੂੰ ਕਹਿੰਦਾ ਵੀ ਇੱਦਾਂ ਕਰਕੇ ਲਵ ਦਾ ਐਕਸੀਡੈਂਟ ਹੋ ਗਿਆ ਬਹੁਤ ਤਗੜਾ, ਉਹਦੀਆਂ 3 ਸਰਜਰੀਆਂ ਰਾਤੋਂ ਰਾਤ ਹੀ ਉਹਨਾਂ ਨੇ ਕਰਤੀਆਂ, ਚੌਥੀ ਕਰਨ ਦੇ ਆ ਸ਼ਾਇਦ, ਕਹਿੰਦਾ ਮੁਸ਼ਕਲ ਹੀ ਆ, ਉਹ ਨਹੀਂ ਬਚ ਸਕਦਾ। ਮੈਂ ਫਿਰ ਕਿਸੇ ਨੂੰ ਨਹੀਂ ਫੋਨ ਕਰਕੇ ਦੱਸਿਆ, ਮੈਂ 3 ਦਿਨ ਆਪਣੇ ਅੰਦਰ ਹੀ ਗੱਲ ਦੱਬ ਕੇ ਰੱਖੀ। ਫਿਰ ਮੈਂ ਚੌਥੇ ਦਿਨ ਆਪਣੀ ਭੈਣ ਨੂੰ ਫੋਨ ਕਰਕੇ ਦੱਸਿਆ ਵੀ ਇੱਦਾਂ। ਮੈਂ ਉਸੇ ਟਾਈਮ ਹੀ ਉੱਥੇ ਇਟਲੀ ਤੋਂ ਟਿਕਟ ਕਰਵਾਈ, ਮੈਂ ਕੱਲ੍ਹ ਸ਼ਾਮ ਨੂੰ ਇੱਥੇ ਆ ਗਿਆ ਆਪਣੇ ਘਰ। ਜਦੋਂ ਘਰ ਆਇਆ, ਮੇਰੇ ਜੀਜਾ ਜੀ ਉੱਥੇ ਰਹਿੰਦੇ ਨੇ, ਮੈਂ ਉਹਨਾਂ ਨੂੰ ਫੋਨ ਕੀਤਾ, ਉਹਨਾਂ ਨੇ ਦੱਸਿਆ ਕਿ ਨਹੀਂ,
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਸਰਕਾਰ ਕੋਲ ਇਹੀ ਕਰਦੇ ਆ ਵੀ ਬਸ ਸਾਨੂੰ ਉਹਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਤੇ ਵਾਪਸ ਆਉਣੀ ਚਾਹੀਦੀ ਹੈ। ਮੇਰੀ ਮਾਂ ਮਰ ਜੂਗੀ ਜੇ ਉਹਨੂੰ ਨਹੀਂ ਦੇਖਿਆ ਤੇ।
ਤੁਹਾਡੀ ਕਿਸੇ ਦੇ ਨਾਲ ਕੋਈ ਗੱਲਬਾਤ ਹੋਈ ਜਾਂ ਪ੍ਰਸ਼ਾਸਨਿਕ ਅਧਿਕਾਰੀ ਜਾਂ ਕਿਸੇ ਦੇ ਨਾਲ ਹੁਣ ਤੱਕ?
ਕਿਸੇ ਨਾਲ ਨਹੀਂ ਹੋਈ, ਕੋਈ ਪ੍ਰਸ਼ਾਸਨ ਨਹੀਂ ਆਇਆ, ਸਾਨੂੰ ਪੁੱਛਣ ਨਹੀਂ ਆਇਆ ਇੱਥੇ। ਸਾਨੂੰ ਸਾਰੀ ਦੁਨੀਆ ਨੂੰ ਪਤਾ, ਪਰ ਸਰਕਾਰ ਦਾ ਕੋਈ ਬੰਦਾ ਸਾਡੇ ਕੋਲ ਅਜੇ ਤੱਕ ਨਹੀਂ ਆਇਆ।
ਕਿੰਨਾ ਚਿਰ ਪਹਿਲਾਂ ਇੱਥੇ ਆ ਗਿਆ ਇੰਡੀਆ?
ਇੰਡੀਆ ਆਇਆ ਹੀ ਨਹੀਂ, 7 ਸਾਲ ਹੋ ਗਏ ਉਹਨੂੰ ਉੱਥੇ ਹੀ ਬਾਹਰ ਹੀ, 7 ਸਾਲ ਪਹਿਲਾਂ ਹੀ ਗਿਆ ਸੀਗਾ। ਅਸੀਂ ਬਸ ਉਹਦਾ ਮੂੰਹ ਦੇਖਣਾ ਚਾਹੁੰਦੇ ਇੱਕ ਵਾਰੀ, ਮੇਰੀ ਮਾਂ ਉਹਦਾ ਮੂੰਹ ਦੇਖਣਾ ਚਾਹੁੰਦੀ ਇੱਕ ਵਾਰੀ ਬਸ, ਹੋਰ ਕੁਝ ਨਹੀਂ ਚਾਹੀਦਾ ਸਾਨੂੰ।
ਸਾਡੀ ਸਰਕਾਰ ਤੋਂ ਇਹੋ ਹੀ ਮੰਗ ਹੈ ਵੀ ਉਹਦੀ ਡੈੱਡ ਬੋਡੀ ਜਲਦੀ ਜਲਦੀ ਲਿਆਈ ਜਾਵੇ।
ਸਾਨੂੰ ਸਰਕਾਰ ਤੋਂ ਹੱਥ ਜੋੜ ਕੇ ਇਹ ਮੰਗ ਹੈ, ਮੇਰੇ ਭਰਾ ਨੂੰ ਇੱਕ ਵਾਰੀ ਵਾਪਸ ਮੰਗਾ।
ਮੇਰਾ ਨਾਮ ਜੀ ਸੂਬੇਦਾਰ ਮੇਜਰ ਬਲਵਿੰਦਰ ਸਿੰਘ, ਪਿੰਡ ਮੇਰਾ ਘੋਤਾ। ਇਹ ਜੋ ਬੇਟਾ ਸਾਡਾ ਉੱਥੇ ਉਹਦਾ ਐਕਸੀਡੈਂਟ ਹੋਇਆ ਵਾ, ਉਹ ਮੇਰੇ ਸਾਂਢੂ ਦਾ ਲੜਕਾ ਸੀ ਔਰ 7 ਸਾਲ ਤੋਂ, ਤਕਰੀਬਨ 7 ਸਾਲ ਹੋ ਗਏ ਸੀ ਬਾਹਰ ਗਏ ਨੂੰ, ਟਰਾਲਾ ਚਲਾਉਂਦਾ ਸੀ ਤੇ ਉਸ ਦਿਨ ਇਹਨੂੰ ਨਿਊਯਾਰਕ ਆਪਣੇ PR ਵਾਸਤੇ ਹੋਣ ਵਾਸਤੇ, ਪੇਪਰਾਂ ਦੇ ਵਾਸਤੇ ਗਿਆ ਸੀ। ਉੱਥੋਂ ਵਾਪਸ ਆ ਰਿਹਾ ਸੀ, LA ਉਤਰਿਆ। LA ਉਤਰਨ ਤੋਂ ਬਾਅਦ ਇਹ ਆਪਣੀ ਗੱਡੀ ਦੇ ਵਿੱਚ ਬੈਠਾ ਤੇ ਬਾਰਿਸ਼ ਬੜੀ ਹੋ ਰਹੀ ਸੀ, ਗੱਡੀ ਕਾਰਨ ਇਹਦੀ ਗੱਡੀ ਜਿਹੜੀ ਉਹ ਡਿਵਾਈਡਰ ਦੇ ਨਾਲ ਟਕਰਾ ਕੇ ਤੇ ਖਾਈ 'ਚ ਡਿੱਗੀ, ਜਿਹਦੇ ਨਾਲ ਇਹਦੀ ਡੈਥ ਹੋ ਗਈ ਹੈ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਜੇ ਸਾਡਾ ਬੇਟਾ, ਉਹਦੀ ਮਾਂ ਜੇ ਉਹਦਾ ਮੂੰਹ ਵੇਖ ਲੇ, ਤੇ ਸਰਕਾਰ ਨੂੰ ਇਹ ਬੇਨਤੀ ਹੈ ਤੇ ਮੰਗ ਵੀ ਹੈ ਵੀ ਉਹਦੀ ਜਿਹੜੀ ਡੈੱਡ ਬੋਡੀ ਹੈ ਉਹ ਜਲਦੀ ਤੋਂ ਜਲਦੀ ਮਤਲਬ ਇੰਡੀਆ ਪਹੁੰਚਾਈ ਜਾਵੇ।
ਤੁਸੀਂ ਕਿਸੇ ਨਾਲ ਹੁਣ ਤੱਕ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ?
ਨਹੀਂ, ਅਜੇ ਤੱਕ ਅਸੀਂ ਕੋਈ ਵੀ ਕਿਸੇ ਨਾਲ ਕੋਈ ਸੰਪਰਕ ਨਹੀਂ ਕੀਤਾ ਤੇ ਕੋਈ ਇਹੋ ਜਿਹਾ ਪ੍ਰਸ਼ਾਸਨ ਦਾ ਬੰਦਾ ਵੀ ਨਹੀਂ ਆਇਆ। ਤੇ ਸਾਡੀ ਇਹ ਸਰਕਾਰ ਤੋਂ ਮੰਗ ਹੈ ਵੀ ਇਹ ਸਾਡਾ ਜਿਹੜਾ ਬੇਟਾ ਵਾ, ਉਹਦੀ ਮਾਂ, ਉਹਦਾ ਪਰਿਵਾਰ, ਭੈਣ ਭਰਾ ਉਹਦਾ ਮੂੰਹ ਵੇਖ ਲੈਣਗੇ ਤੇ ਉਹਦੀ ਜਿਹੜੀ ਡੈੱਡ ਬੋਡੀ ਹੈ ਜਲਦੀ ਤੋਂ ਜਲਦੀ ਇੰਡੀਆ ਪਹੁੰਚਾਈ ਜਾਵੇ।